ਸੀਵਰੇਜ ਦੀ ਸਮੱਸਿਆ ਵਿੱਚ ਘਿਰਿਆ ਮਾਨਸਾ ਸ਼ਹਿਰ, ਆਮ ਲੋਕ ਪਰੇਸ਼ਾਨ। ਅੱਜ ਸ਼ਾਮ ਕਰੀਬ 3 ਵਜੇ ਜਾਣਕਾਰੀ ਦਿੰਦਿਆਂ ਸ਼ਹਿਰ ਵਾਸੀ ਰਣਜੋਧ ਸਿੰਘ ਨੇ ਕਿਹਾ ਕਿ ਮਾਨਸਾ ਸ਼ਹਿਰ ਦੇ ਵੀਰਨਗਰ ਮੁਹੱਲਾ, ਰਵਿਦਾਸ ਮੰਦਿਰ, ਠੂਠਿਆਂ ਵਾਲੀ ਰੋਡ ਤੋਂ ਇਲਾਵਾ ਸ਼ਹਿਰ ਦੇ ਕਈ ਹਿੱਸਿਆਂ ਵਿੱਚ ਸੀਵਰੇਜ ਦੇ ਗੰਦੇ ਪਾਣੀ ਨਾਲ ਡੁੱਬ ਚੁੱਕੇ ਹਨ ਅਤੇ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਵਾਉਣ ਲਈ ਮਾਨਸਾ ਦੇ ਬੱਸ ਸਟੈਂਡ ਤੇ ਪਿਛਲੇ ਲੰਬੇ ਸਮੇਂ ਤੋਂ ਕੌਂਸਲਰਾਂ ਅਤੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੇ ਸੀਵਰੇਜ ਬੋਰਡ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸੀਵਰੇਜ ਦਾ ਗੰਦਾ ਪਾਣੀ ਇੰਨਾ ਜ਼ਿਆਦਾ ਸੜਕਾਂ ਤੇ ਗਲੀਆਂ ਵਿੱਚ ਫੈਲ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਉੱਥੇ ਹੀ ਉਹਨਾਂ ਸਰਕਾਰ ਤੋਂ ਅਪੀਲ ਕਰਦਿਆਂ ਕਿਹਾ ਕਿ ਜਲਦ ਤੋਂ ਜਲਦ ਸ਼ਹਿਰ ਅੰਦਰ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਈ ਜਾਵੇ।
ਇਹ ਤਕਰੀਬਨ ਜੇ ਦੇਖਿਆ ਜਾਵੇ 10 ਤੋਂ 15 ਦਿਨ ਹੋ ਗਏ ਹੋਣਗੇ, ਹੋ ਸਕਦਾ ਮਹੀਨਾ ਵੀ ਹੋ ਗਿਆ ਹੋਵੇ। ਇਹ ਕੋਈ ਐ ਨਹੀਂ ਹੈਗਾ ਵੀ ਮੀਂਹ ਦਾ ਪਾਣੀ ਆ ਜਾਂ ਕੋਈ ਇਹ ਇਕੱਲੇ ਸੀਵਰੇਜ ਦਾ ਪਾਣੀ ਆ। ਨਗਰ ਕੌਂਸਲ ਦਾ ਇਹਦੇ ਮਨੀ ਕੋਈ ਧਿਆਨ ਨਹੀਂ ਹੈਗਾਗਾ। ਰਿਸਕ ਨਾਲ ਬੰਦਾ ਲੰਘਦਾਗਾ, ਠੰਡ ਦਾ ਟਾਈਮ ਆ ਜੀ, ਠੀਕ ਹੈ, ਕੋਈ ਬੱਚੇ ਵੀ ਹੁੰਦੇ ਆ ਕਿਸੇ ਦੇ, ਜੇ ਕੋਈ ਦੱਸ ਦੇ ਤਾਂ ਚਲੋ ਅਗਲਾ ਵਾਪਸ ਹੋ ਜਾਂਦਾ, ਨਹੀਂ ਲੰਘਣਾ ਤਾਂ ਪੈਂਦਾ ਹੀ ਹੈ ਇੱਥੋਂ ਦੀ। ਮੇਨ ਰਾਹ ਇਹ ਰਾਹ ਗਾ ਜਿਹੜਾ ਆਪਣਾ ਸਰਸਾ ਰੋਡ ਨੂੰ ਮਿਲਾਉਂਦਾ ਜੀ, ਪਿੱਛੋਂ ਆਉਂਦਾਗਾ ਇਹ ਤੋਂ ਆਪਣਾ ਓਲਡ ਗਊਸ਼ਾਲਾ ਦੀ ਬੈਕ ਸਾਈਡ ਤੋਂ ਆਉਂਦਾਗਾ ਇਹ ਰਾਹ, ਜਿਹੜਾ ਰਸਤਾ ਵੱਜਦਾ ਇਹ। ਤੇ ਇਹਦੇ ਬਾਰੇ ਹੀ ਅਸੀਂ ਆਪਾਂ ਇਹਨਾਂ ਨਾਲ ਗੱਲ ਕੀਤੀ ਸੀ, ਆਪਣਾ ਕਮੇਟੀ ਵਾਲਿਆਂ ਨਾਲ ਵੀ ਕੀਤੀ, ਕੱਲ ਡਾਕਟਰ ਸਾਹਿਬ ਆਏ ਸੀਗੇ ਵਿਜੇ ਸਿੰਗਲਾ ਜੀ, ਇਹਨਾਂ ਨਾਲ ਵੀ ਕੀਤੀ ਗੱਲ। ਤੇ ਇਹਨਾਂ ਤੋਂ ਜਦੋਂ ਪੁੱਛਿਆ ਗਿਆ ਵੀ ਇਹਦਾ ਕੋਈ ਹੱਲ ਕਰੋ ਜੀ, ਬਹੁਤ ਵੀ ਦੁਖੀ ਆ ਸਾਰਾ, ਪਹਿਲਾਂ ਤਾਂ ਸਾਰਾ ਸ਼ਹਿਰ ਹੀ ਦੁਖੀ ਆ ਜੀ। ਹਸਪਤਾਲ ਰੋਡ ਲਾ ਲਓ, ਠੂਠਿਆਂ ਵਾਲੀ ਵਾਲਾ ਰੋਡ ਲਾ ਲਓ, ਜਾਂ ਕਿਤੇ ਵੀ ਆਪਾਂ ਦੇਖਿਆ ਜਾਵੇ ਤਾਂ ਸਾਰੇ ਹੀ ਦੁਖੀ ਨੇ। ਤੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਦਾ ਕਹਿਣਾ ਸੀਗਾ ਵੀ ਮੇਰੇ ਤਾਂ ਆਪਦੇ ਘਰ ਮੂਹਰੇ ਪਾਣੀ ਖੜਾਗਾ, ਅਸੀਂ ਇਹਦਾ ਹੱਲ ਨਹੀਂ ਕਰ ਸਕਦੇ, ਸਾਡੇ ਕੋਲੇ ਹੈ ਹੀ ਨਹੀਂ ਗਾਹਾਂ ਪਾਣੀ ਵੀ ਅਸੀਂ ਕੱਢੀਏ ਕਿੱਥੇ। ਉਹ ਸਾਡੇ ਤੋਂ ਪੁੱਛ ਰਹੇ ਸੀਗੇ ਵੀ ਤੁਸੀਂ ਦੱਸੋ ਵੀ ਕਿੱਥੋਂ ਕੱਢੀਏ ਪਾਣੀ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਥੋਂ ਤੱਕ ਇਹਨਾਂ ਦਾ ਬੇੜਾ ਗਰਕ ਹੋ ਗਿਆ ਕਿ ਸਿਸਟਮ ਹੀ ਨਹੀਂ ਹੈਗਾ ਇਹਨਾਂ ਕੋਲੇ। ਇਹਨਾਂ ਨੂੰ ਐ ਨਹੀਂ ਪਤਾਗਾ ਵੀ ਅਸੀਂ ਸ਼ਹਿਰ ਕਿਵੇਂ ਚਲਾਉਣਾ, ਕਮੇਟੀ ਹੈਗੀ ਤਾਂ ਸੀਵੇ ਦੇ ਕੇ ਘਰੇ ਬਹਿ ਜਾਣ ਵੀ ਭਈ ਸਾਡੇ ਤਾਂ ਬੱਸ ਦੀ ਗੱਲ ਹੈ ਨਹੀਂਗੀ, ਅਸੀਂ ਕੁਝ ਨਹੀਂ ਕਰ ਸਕਦੇਗੇ। ਉਹ ਚੀਜ਼ ਹੁਣ ਬਿਮਾਰੀ ਫੈਲ ਰਹੀ ਹੈ ਜੀ। ਤੁਸੀਂ ਇਹ ਦੇਖੋ ਵੀ 10 ਤੋਂ 15 ਦਿਨ ਦਾ ਇਹ ਪਾਣੀ ਖੜਾ ਹੈ ਜੀ, ਤੇ ਇੱਥੇ ਬਿਮਾਰੀਆਂ, ਜਦੋਂ ਲੰਘਦਾ ਬੰਦਾ ਵਿੱਚ ਦੀ ਪੈਰ ਲੈ ਕੇ ਵੀ ਲੰਘਦਾ ਬਈ, ਤੇ ਕੋਈ ਅਲਰਜੀ ਵਾਲਾ ਵੀ ਹੁੰਦਾਗਾ, ਜੋ ਵੀ ਦੇਖਿਆ ਜਾਵੇ ਆਪਾਂ ਵੀ ਇਹ A to Z ਵੀ ਬਿਮਾਰੀਆਂ ਦਾ ਘਰ ਬਣਿਆ ਹੋਇਆ ਜੀ।